ਤੋਂ ਦਾ ਆਪਣਾ ਲਾਪਰੀ ਸਿੰਘ ਖੁਸ਼ੀਪੁਰ ਅੱਜ ਅਸੀਂ ਪਹੁੰਚਿਆ ਜਿਲ੍ਹਾ ਗਰਦਾਸਪੁਰ ਦੇ ਪਿੰਡ ਗੁਜਰਾ ਕਾਦੀਆਂ ਸੋ ਇਸ ਪਿੰਡ ਦੇ ਵਿੱਚ ਵੀ ਜਦੋਂ ਜਿਲ੍ਹਾ ਗਰਦਾਸਪੁਰ ਦੇ ਡੇਰ ਬਬਨਾਂ ਨਾਲ ਕੋਰੀਡੋਰ ਤੋਂ ਜਦੋਂ ਤੁਸੀ ਬਣ ਟੁੱਟਿਆ ਸੀ ਤਾਂ ਇਸ ਪਿੰਡ ਦੇ ਵਿੱਚ ਵੀ ਇਸ ਪਿੰਡ ਵਾਲਿਆਂ ਦੇ ਦਸਨ ਜੋਗ ਹੈ 5 ਤੋਂ 7 ਫੁੱਟ ਪਾਣੀ ਜਿਹੜਾ ਇਸ ਪਿੰਡ ਦੇ ਵਿੱਚ ਵੀ ਰਿਹਾ ਸੋ ਜਿਹੜੀ ਪਿੰਡ ਦੀਆਂ ਲੋੜਾਂ ਦੇ ਵਸਤੂਆਂ ਨੇ ਜਿਹੜੀ ਸਮਾਜਿਕ ਸੇਵਾਵਾਂ ਵੱਲੋਂ ਇਸ ਸੈਕਟਰ ਜਾਂ ਬੋਟਾਂ ਰਾਈ ਇਸ ਪਿੰਡ ਦੇ ਵਿੱਚ ਜਿਹੜੀਆਂ ਲੋਕਾਂ ਦੀ ਜਿਹੜੀ ਮਦਦ ਜਿਹੜੀ ਕੀਤੀ ਗਈ ਸੋ ਇਸ ਪਿੰਡ ਦੇ ਵਿੱਚ ਗਰੀਬ ਜਿਹੜੀ ਬਜ਼ੁਰਗ ਮਾਤਾ ਰਹਿੰਦੀ ਆ ਸੋ ਹਰ ਦੇ ਨਾਲ ਕਮਰਾ ਜਿਹੜਾ ਕਾਫੀ ਜਿਹੜਾ ਨੁਕਸਾਨਦਾਇਕ ਹੋਇਆਗਾ ਸੋ ਅੰਦਰ ਦੀ ਜਿਹੜੀਆਂ ਤਸਵੀਰਾਂ ਨੇ ਜਰੂਰ ਆਪਾਂ ਤੁਹਾਨੂੰ ਜਿਹੜੀਆਂ ਸਾਂਝੀ ਕਰਨ ਰਹੇ ਆ ਸੋ ਕਮਰਾ ਵੀ ਜਿਹੜਾ ਕੱਚਾ ਅਜੇ ਤੱਕ ਜਿਹੜੀ ਆ ਕਾਫੀ ਦਿਨ ਹੋ ਚੁੱਕੇ ਨੇ ਪਾਣੀ ਨੂੰ ਅਜੇ ਤੱਕ ਅੰਦਰੋਂ ਜਿਹੜੀ ਸਲਾਬ ਨਹੀਂ ਗਈ ਸੋ ਬਾਲਿਆਂ ਦੀ ਹਾਲਤ ਜਿਹੜੀ ਤੁਸੀਂ ਦੇਖ ਸਕਦੇ ਨਾਜੁਕ ਬਣੀ ਆ ਸੋ ਕਮਰੇ ਦੇ ਜਿਹੜੀਆਂ ਦੇਖੋ ਤਰੇੜਾਂ ਕੱਡੀ-ਕੱਡੀ ਸੋ ਬੋਲੇ ਵੀ ਕਹੀ ਤਾਂ ਹਾਂ ਤੋਂ ਜਿਹੜੇ ਨੇ ਕ੍ਰੈਕ ਹੋ ਚੁੱਕੇ ਨੇ ਸੋ ਕਮਰਾ ਕਹਿ ਸਕਦੇ ਆਪਾਂ ਪੂਰੀ ਮੰਨ ਕੇ ਕਿ ਐਡਾ ਜਿਹੜਾ ਮਤਲਬ ਪ੍ਰਬੰਧ ਕਿੰਨੀ ਹੈਗਾ ਥੱਲੇ ਜਿਹੜਾ ਨਾਜ਼ੁਕ ਸਿੱਤੀ ਦੇ ਵਿੱਚ ਜਿਹੜਾ ਮਾਤਾ ਜਿਹੜੀ ਬਜ਼ੁਰਗ ਰਹਿੰਦੀ ਆ ਕੋ ਕਿਸੇ ਟਾਈਮ ਵੀ ਜਿਹੜਾ ਹਾਦਸਾ ਗ੍ਰਸਤ ਹੋ ਸਕਦਾ ਸੋ ਰੱਬਣਾ ਕਰੇ ਇਦਾਂ ਦੀ ਜਿਹੜੀ ਨੌਬਤ ਹੋਵੇ ਪਰ ਜਿਸ ਹਿਸਾਬ ਨਾਲ ਕਬਰ ਦੀਆਂ ਜਿਹੜੀਆਂ ਨੇ ਨਾਜ਼ੁਕ ਜਿਹੜੀਆਂ ਤਸਵੀਰਾਂ ਬਣੀਆਂ ਨੇ ਉਹ ਇਹ ਬਿਨਾਰ ਕਰ ਰਹੀਆਂ ਨੇ ਕਿ ਇਹ ਕਬਰਾਂ ਕਿਸੇ ਵਕਤ ਵੀ ਜਿਹੜਾ ਹਾਦਸਾ ਗ੍ਰਸਤ ਹੋ ਸਕਦਾ ਸੋ ਸਾਡੇ ਨਾਲ ਪਰਿਵਾਰਕ ਮੈਂਬਰ ਨੇ ਹੋਰ ਵੀ ਪਿੰਡ ਦੇ ਲੋਕ ਨੇ ਜ਼ਰੂਰ ਗੱਲਬਾਤ ਸਾਂ ਕਿਹੜਾ ਪਿੰਡ ਹੈ ਮੇਰਾ ਪਿੰਡ ਕਾ ਦੀਆਂ ਗੁਜਰਾਂ ਦੀਆਂ ਜੇ ਹਾਂਜੀ ਇਹ ਸਾਡੀ ਮਾਤਾ ਵਾ ਇਹਦੇ ਬਾਕੀ ਬੱਚੇ ਵਿਆਹੇ ਹੋਏ ਵੱਖੋ ਵੱਖੀ ਨੇ ਕੋਈ ਇਹਦਾ ਹਸਾਰਾ ਨਹੀਂ ਬਣਦਾ ਇੱਕ ਇਹਦਾ ਮੁੰਡਾ ਕੁਵਾਰਾ ਸੀ ਉਹ ਇਹਦਾ ਪੂਰਾ ਹੋ ਗਿਆ ਹੁਣੇ ਮਾਤਾ ਕੱਲੀ ਰਹਿ ਰਹੀ ਆ ਤੇ ਇਹਦਾ ਸਮਾਨ ਵੀ ਗਰਕ ਹੋ ਗਿਆ ਤੇ ਇਹ ਮਾਤਾ ਦਾ ਕਮਰਾ ਵੀ ਨੀਵਾ ਜੇ ਬਿਲਕੁਲ ਤੇ ਇਹਨੂੰ ਛੱਤ ਦੀ ਜਰੂਰ ਤੇ ਬੋਦੀ ਜਿਵੇਂ ਤੂੰ ਦੱਸਦੇ ਜੋ ਵੀ ਪਰਿਵਾਰਕ ਮੈਂਬਰ ਨੇ ਜਾਂ ਹੋਰ ਰਿਸ਼ਤੇਦਾਰ ਨੇ ਜਾਂ ਸਮਾਜ ਸੇਵੀ ਨੇ ਮਤਲਬ ਇਦਾਂ ਦੇ ਜਿਹੜੇ ਸਹਾਇਤਾ ਕਰਦੇ ਨੇ ਰਿਸ਼ਤੇਦਾਰਾਂ ਨੇ ਕਦੀ ਪਹੁੰਚ ਨਹੀਂ ਕੀਤੀ ਉਸਕਾ ਨਹੀਂ ਕੋਈ ਰਿਸ਼ਤੇਦਾਰ ਨੇ ਪਹੁੰਚ ਨਹੀਂ ਕੀਤੀ ਹਾਂਜੀ ਮਾਤਾ ਦਾ ਸਰਕਲ ਜਿਹੜਾ ਕਿਵੇਂ ਚੱਲਦਾ ਸੀ ਮਾਤਾ ਦਾ ਪਿਲਸਣ ਹੁੰਦੀ ਜੇ ਵੱਡੇ ਆ ਪਾ ਪਿਲਸਣ ਹੁੰਦੀ ਜੇ ਉਹਦੇ ਸਿਰ ਤੇ ਆਪਣਾ ਗੁਜ਼ਾਰਾ ਕਰਦੀ ਆ ਜਾਂ ਕੋਈ ਪਿੰਡ ਵਿੱਚੋਂ 100-100 ਰੁਪਈਆ ਜਾਂ ਸ਼ਹੀ ਮੀਨੀ ਦਾਣੇ ਲਹੁੰਦੀ ਆ ਉਹਦੇ ਨਾਲ ਆਪਣਾ ਚਾਹ ਰੋਟੀ ਦਾ ਗੁਜ਼ਾਰਾ ਕਰਦੀ ਜੀ ਮਤਲਬ ਰਿਸਟਰਦਾਰ ਨਹੀਂ ਆ ਕੇ ਦੇਖਾ ਵੀ ਮਦਦ ਹੀ ਹਾਲ ਤੇ ਜਾਂ ਕਮਰੇ ਚੋਂਦੇ ਨੇ ਉਹਨਾਂ ਕਰ ਦੇਖ ਨਹੀਂ ਨਹੀਂ ਹੁਣ ਮਾਤਾ ਦੇ ਜਿਹੜੇ ਭੈਣ ਭਰਾ ਹੀ ਉਹ ਮਰ ਗਏ ਨੇ ਤੇ ਭਨੇਵੀਆਂ ਭਨੇਵੇਂ ਨੇ ਮਾਤਾ ਦਾ ਮਾਪਿਓ ਵੀ ਮਰ ਗਿਆ ਭੈਣਾ ਭੈਣਾ ਹੀ ਉਹ ਵੀ ਮਰ ਗੀਆਂ ਨੇ ਤੇ ਚਾਰੇ ਭੈਣਾ ਹਨ ਭਰਾ ਇਹਨਾਂ ਦਾ ਕੋਈ ਨਹੀਂ ਸੀ ਆ ਦੇਖਿਆ ਪਿੰਡ ਦੇ ਵਿੱਚ ਡਬਲ ਮੱਝ ਦੀ ਜਾਂ ਇਸ ਤੋਂ ਵੱਧ ਜਿਹੜੀਆਂ ਕੋਠੀਆਂ ਨੇ ਚੱਗਰ ਸੂਕ ਵਾਲੇ ਬੰਦੇ ਕਦੀ ਉਹਨਾਂ ਇਦਾਂ ਦੇ ਲੋੜਵੰਦ ਪਰਿਵਾਰ ਦੇ ਬਿਲਕੁਲ ਨਹੀਂ ਕਿਸੇ ਨੇ ਇੰਨਾ ਕੀਤਾ ਆ ਵਾ ਸ਼ਈਮੀ ਨਹੀਂ ਮਾਤਾ ਜਾਂਦੀ ਥਾਲੀ ਥਾਲੀ ਦਾਣਿਆਂ ਦੀ ਲੈਂਦੀ ਉਹ ਗਰਾਹ ਕਿਤੇ ਉਹਦੇ ਨਾਲ ਆਪਣਾ ਟਾਈਮ ਪਾਸ ਕਰਦੀ ਜੀ ਕਿਨਾਂ ਕਨਾਂ ਪਾਣੀ ਸੀ ਇਸ ਪਿੰਡ ਦੇ ਵਿੱਚ ਇਹ ਆ ਜਿੰਨੇ ਜਿੰਨੇ ਬਵਾਜੇ ਨੇ ਨਾ ਪਾਣੀ ਹੈਗਾ ਸੀ ਬਾਬੇ ਦੀ ਫੋਟੋ ਦਿਖਦੀ ਸੀ ਬਾਕੀ ਪਾਣੀ ਅੰਦਰ ਚ ਹੈਗਾ ਸੀ ਉਸ ਟਾਈਮ 'ਚ ਮਾਤਾ ਕਿੱਥੇ ਕਿੱਥੇ ਉਸ ਟਾਈਮ ਤੇ ਆ ਕੋਠੀ ਤੇ ਪੜਿਆ ਰਹੀ ਸੀ ਮਾਤਾ ਹਾਂਜੀ ਸਾਰੇ ਪਰਿਵਾਰ ਦੇ ਨਾਲ ਮਾਤਾ ਰਹਿ ਰਹੀ ਸੀ ਜਿਹਨੂੰ ਤੇ ਤਰਪਾਲ ਪਾਈ ਉਹ ਮਾਤਾ ਨੇ ਪਾਈ ਗਈ ਜਾਂ ਕਿ ਉਹ ਉਹ ਪਹਿਲਾਂ ਤਾਂ ਇਹ ਮੁੱਲ ਲਿਆ ਕੇ ਪਾਈ ਸੀ ਫਿਰ ਇੱਕ ਟਰੱਕ ਵਾਲੇ ਆਏ ਸਨ ਉਹਨਾਂ ਆਹ ਨੂੰ ਚਿੱਟੀਆਂ ਤਰਪਾਲਾਂ ਦਿੱਤੀਆਂ ਬਾਅਦ ਚਾਹ ਉਹ ਪਾਈ ਗਏ ਨਹੀਂ ਤੁਸੀਂ ਦੱਸ ਰਹੇ ਹੋ ਟਰੱਕ ਵਾਲੇ ਉਹ ਟਰੱਕਾਂ ਨੇ ਤੇ ਇਸ ਪਿੰਡ ਦੇ ਨਹੀਂ ਆ ਇਸ ਪਿੰਡ ਵਾਲਿਆਂ ਨੇ ਤਰਪਾਲ ਨਹੀਂ ਦਿੱਤੀ ਨਹੀਂ ਪਿੰਡ ਵਾਲਿਆਂ ਨੇ ਨਹੀਂ ਦਿੱਤੀ ਟਰੱਕ ਤੇ ਬਾਹਰੋਂ ਸੇਵਾ ਕਰਨ ਵਾਸਤੇ ਆਏ ਹਨ ਤੇ ਉਹਨਾਂ ਨੇ ਆਹ ਚਿੱਟੀ ਤਰਪਾਲਾਂ ਨੂੰ ਦਿੱਤੀ ਬਾਅਦ ਚਾਹ ਇਹ ਪਾਈ ਗਏ ਉਹ ਤਾਂ ਸਥਿਤੀ ਆ ਕਿ ਕੁਦਰਤੀ ਮਾਰ ਹੋ ਗਈ ਆ ਉਸ ਟਾਈਮ ਪਿੰਡ ਵਾਲਿਆਂ ਦੇ ਕੋਲ ਵੀ ਥੋੜਾ ਬਹੁਤਾ ਆਪਣਾ ਹੋਊਗਾ ਪਰ ਪਿੰਡ ਵਾਲਾ ਕੋਈ ਸੰਬੰਧ ਨਹੀਂ ਕੱਢਿਆ ਕਿਸੇ ਨੇ ਕਿਸੇ ਨਹੀਂ ਕੱਢਿਆ ਕਿਸੇ ਵੀ ਨਹੀਂ ਬਿਲਕੁਲ ਨਹੀਂ ਕਿਸੇ ਨੇ ਕੱਢਿਆ ਹਾਂਜੀ ਬਲ ਕੁੱਲ ਮਿਲਾ ਕੇ ਜਿਹੜੀਆਂ ਬਾਹਰ ਦੀਆਂ ਸਹਾਇਤਾ ਨੇ ਜਾਂ ਐਨਆਰਆਈ ਵੀਰ ਨੇ ਉਹਨਾਂ ਵੱਲੋਂ ਹੀ ਪਿੰਡ ਦੀ ਜਿਹੜੀ ਆ ਜਿਹੜੇ ਜ਼ਰੂਰਤਾਂ ਆ ਉਹ ਪੂਰੀਆਂ ਹੁੰਦੀਆਂ ਹਾਂਜੀ ਬਾਹਰੋਂ ਹੁੰਦੀਆਂ ਰਿਆ ਬਾਹਰੋਂ ਸਾਰਾ ਕੁਝ ਪੱਕਾ ਵੀ ਰਾਸ਼ਨ ਆਉਂਦਾ ਰਿਹਾ ਜੇ ਕੱਚਾ ਵੀ ਆਉਂਦਾ ਰਿਹਾ ਜੇ ਮੂੰਹਬੱਤੀਆਂ ਠਿੱਕਰ ਡੱਬੀਆਂ ਠਿੱਕਰ ਆਉਂਦਾ ਰਿਹਾ ਜੇ ਕਿੰਨਾ-ਕਿੰਨਾ ਪਾਣੀ ਤੇ ਕੀ ਫਿਰ ਜਿਹੜੀ ਬੋਟਰ ਚਲਦੀ ਨਹੀਂ ਜਾਂ ਟਰੈਕਟਰ ਤੇ ਜਿਹੜੇ ਇੱਥੇ ਆਉਂਦੇ ਰਿਹਾ ਪਾਣੀ ਉਹ ਬੇੜੀ ਤੇ ਆਉਂਦਾ ਰਿਹਾ ਜੀ ਟਰੈਕਟਰ ਤੇ ਬੇੜੀ ਤੇ ਟਰੈਕਟਰ ਟਰਾਲੀ ਪਿੱਛੇ ਖਿਲਾਉਂਦਾ ਰਿਹਾ ਜੇ ਛਰਕਤੇ ਤੇ ਅੱਗੇ ਬੇੜੀ ਤੇ ਹੁੰਦੇ ਰਹੇ ਨੇ ਉਹ ਫਿਰ ਵੰਡ ਕੇ ਜਾਂਦੇ ਰਹੇ ਕਿੰਨੇ ਦਿਨ ਤੱਕ ਪਾਣੀ ਮੌਜੂਦ ਰਿਹਾ ਤੇ ਕਿੰਨੇ ਦਿਨ ਉਹ ਬੇੜੀਆਂ ਚਲਦੀਆਂ ਉਹ ਕੋਈ 10 ਦਿਨ ਲੱਗ ਹੀ ਗਏ ਨੇ ਤੇ ਉਹ ਤਰ੍ਹਾਂ ਚਲੋ ਬਾਅਦ ਚ ਪਾਣੀ ਲੱਥ ਗਿਆ ਫਿਰ ਸਾਨੂੰ ਸੁੱਕਾ ਰਾਸ਼ਨ ਹੋਣ ਲੱਗ ਪਿਆ ਫਿਰ ਅਹੀ ਸੁੱਕਾ ਖਾਣ ਲੱਗ ਪਏ ਹੁਣ ਕਿਸ ਤਰ੍ਹਾਂ ਦੀ ਮਦਦ ਇਹ ਸਮਾਤਾ ਦੀ ਜਿਹੜੀ ਤੁਸੀਂ ਚਾਹੁੰਦੇ ਕੋਠੇ ਦੇ ਥੋੜੀ ਛੱਤ ਪੈ ਜੇ ਨਾ ਤੇ ਇੰਨੀ ਬੜੀ ਆ ਇੰਨੀ ਕੀ ਪੈ ਜੇ ਇੰਨੀ ਬੜੀ ਆ ਕਿਉਂਕਿ ਇਹਦੇ ਕੋਲ ਹੁਣ ਮਿੱਟੀ ਲੱਗਦੀ ਨਹੀਂ ਬਾਲੇ ਦੇ ਕੋ ਪੈਂਦੇ ਨਹੀਂ ਤਾਂ ਚਲੋ ਕੋਠੇ ਦੇ ਛੱਤ ਪੈ ਜਵੇ ਤੇ ਇੰਨੀ ਬੜੀ ਆ ਜਿੰਨੀਆਂ ਮਤਲਬ ਸਰਕਾਰੀ ਇੰਨੀਆਂ ਗ੍ਰਾਂਟਾਂ ਨੇ ਜਾਂ ਹਰ ਪ੍ਰਭਾਵਤ ਜਿਹੜੇ ਮਤਲਬ ਜਿਹੜੇ ਘਰ ਪ੍ਰਭਾਵਤ ਹੋਏ ਨੇ ਉਹਨਾਂ ਲਈ ਇੰਨੀ ਪਹਿਲਾਂ ਭਰੀ ਜਾਣੀ ਉਹ ਭਰੀ ਨਹੀਂ ਭਰੀ ਹੋਈ ਜਿੱਕ ਹਾਂਜੀ ਪਤਾ ਨਹੀਂ ਪਤਾ ਨਹੀਂ ਹੁਣ ਕਿ ਜਾਂ ਉਹ ਨਿਕਲਦੀ ਆ ਕਿ ਜਾਂ ਨਹੀਂ ਨਿਕਲਦੀ ਇੱਥੋਂ ਲਿਖ ਕੇ ਲੈ ਗਏ ਨੇ ਝੂਠ ਕਿਉਂ ਮਾਰਨਾ ਵੀ ਮੋਨੂ ਸਰਪੰਚਾ ਉਹਨੇ ਇਥੋਂ ਲੈ ਕੇ ਲੈ ਗਿਆ ਵਾ ਅੱਗੇ ਪਰਮਾਤਮਾ ਜਾਣੇ ਵੀ ਜਾਂ ਨਿਕਲਦੀ ਜਾਂ ਨਹੀਂ ਨਿਕਲਦੀ ਕਿਹੜਾ ਜ਼ਿਲ੍ਹਾ ਤੇ ਕਿਹੜਾ ਪਿੰਡ ਹੈ ਜਿੱਕੇ ਦਾਨੀ ਸੱਜ ਨੇ ਮਤੋਂ ਤੱਕ ਪਹੁੰਚ ਕਰਨੀ ਹੈ ਹਾਂਜੀ ਕਿਹੜਾ ਜ਼ਿਲ੍ਹਾ ਤੇ ਕਿਹੜਾ ਪਿੰਡ ਹੈ ਜਿੱਕੇ ਦਾਨੀ ਸੱਜ ਨੇ ਮਤੋਂ ਤੱਕ ਪਹੁੰਚ ਕਰਨੀ ਹੈ ਹੁਣ ਜ਼ਿਲ੍ਹਾ ਤੇ ਗਰਦਾਸਪੁਰ ਜੇ ਪਿੰਡ ਕਾਦੀਆਂ ਗੁਜਰਾਂ ਦੀਆਂ ਹਾਂਜੀ ਕੀ ਮਦਦ ਚਾਹੁੰਦੇ ਜੋ ਜਿਹੜੇ ਦਾਨੀ ਸੱਜ ਨੇ ਕੀ ਲੋੜਾਂ ਤੇ ਪਈ ਮਤ ਦੀ ਆ ਕੇ ਮਦਦ ਦੇ ਕਰੀ ਜੀਰੋ ਪਿੰਡ ਦੇ ਦੇਖਣ ਕੀ ਹੁਣ ਦੱਸਾਂ ਮੈਂ ਸੋ ਇਹ ਸਨ ਕੁਝ ਪਿੰਡ ਦੇ ਲੋਕ ਜਿਨ੍ਹਾਂ ਨੇ ساری ਗੱਲਬਾਤ ਮਾਤਾ ਜੀ ਦੱਸੀ ਸੋ ਮਾਤਾ ਜੀ ਵੀ ਸਾਡੇ ਲਾਗੇ ਨੇ ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਮਾਤਾ ਜੀ ਨੂੰ ਉਤਸ਼ਾਹਦਾ ਫਿਰ ਵੀ ਕੋਸ਼ਿਸ਼ ਕਰਕੇ ਦੇਖਦੇ ਆਂ ਹਾਂ ਜੀ ਮਾਤਾ ਜੀ ਇਹ ਆਖਾ ਇਹ ਜੋ ਫੋਟੋ ਕਿਸ ਦੀ ਹੈ ਹਾਂ ਇਹ ਮੇਰਾ ਬੱਚਾ ਮੇਰੇ ਨਾਲ ਜੀ ਕੁਵਾਰਾ ਸੀ ਉਹ ਸਵਰਗਵਾਸ ਹੋ ਗਿਆ ਜੀ ਤੇ ਹੁਣ ਮੈਨੂੰ ਸਾਥ ਕੋਈ ਨਹੀਂ ਮੇਰਾ ਬੱਚਾ ਜਾਂ ਆਪਣੀ ਮੈਂ ਕੰਮ ਨਹੀਂ ਲਿਆ ਆਪਣੀ ਮੈਂ ਕਰਨੀ ਆ ਤੇ ਮਹੀਨੇ ਵਿੱਚ ਮੇਰੇ ਲਈ ਕੱਪੜਾ ਵੀ ਬਹੁਤ ਖਰਾਬ ਹੋਇਆ ਤੇ ਮੇਰੇ ਭਾਂਡੇ ਵੀ ਥੋੜੇ ਜੇ ਰੋੜ ਗਏ ਬਹੁਤ ਮੰਦਾ ਹਾਲ ਆ ਮੈਂ ਤੇ ਹੋ ਕੇ ਨਾਲ ਹੀ ਬਾਰ ਹੋਈ ਆ ਮੇਰਾ ਬਹੁਤ ਮੁਰਾ ਹਾਲ ਏ ਇਹ ਮੇਰਾ ਕੋਈ ਗਰੀਬ ਨਹੀਂ ਦਾ ਸੋਚੋ ਮਾਤਾ ਤੇ ਪਿੰਡ ਵਾਲਿਆਂ ਨੇ ਮਦਦ ਨਹੀਂ ਕੀਤੀ ਕਦੀ ਹਾਂ ਪਿੰਡ ਵਾਲਿਆਂ ਨੇ ਕਿਸੇ ਨੇ ਮਦਦ ਨਹੀਂ ਕੀਤੀ ਕਦੀ ਨਾ ਪਿੰਡ ਵਾਲਿਆਂ ਜੋ ਕਦੇ ਹਾਰੀ ਸ਼ੌਣੀ ਹੈ ਵਾ ਕਦੇ ਪੱਕਾ ਲੈ ਆਵਾ ਤੇ ਲਿਆ ਕੇ ਖਾ ਲੈ ਲੀਏ ਮਾਤਾ ਕੇ ਰਿਸ਼ਤੇਦਾਰ ਨੇ ਕਦੀ ਮਦਦ ਕੀਤੀ ਹਾਂ ਪੱਕਾ ਦੇ ਦੇ ਨੇ ਥੋੜਾ ਬਹੁਤ ਮਾਤਾ ਕੇ ਰਿਸ਼ਤੇਦਾਰ ਨੇ ਮਦਦ ਨਹੀਂ ਕੀਤੀ ਕਦੀ ਪਹਿਲਾਂ ਰਿਸ਼ਤੇਦਾਰ ਪਿਆਣਾ ਹੀ ਮਰ ਗਈਆਂ ਚਾਰੀ ਹੈ